Khadial ਸਾਹਿਬ ਦਾ ਰੁਖ ਕਰਦਾ ਹੈ, ਮੁੱਖ ਵਿਰੋਧੀ ਪਾਰਟੀ ਹੈ ਕਾਂਗਰਸ। ਖੜਿਆਲ ਸਾਹਿਬ, ਰੈਲੀ ਦੇ ਵਿੱਚ ਐਲਾਨ ਵੀ ਔਰ ਚੇਤਾਵਨੀ ਵੀ ਤੇ ਸਿਆਸੀ ਵਿਰੋਧੀਆਂ ਦੇ ਉੱਤੇ ਸਵਾਲ ਵੀ, ਜਿਸ ਦੇ ਵਿੱਚ ਇਹ ਜ਼ਿਕਰ ਹੋਇਆ ਕਿ ਪੰਜਾਬ ਦੇ ਅੰਦਰ ਸਰਕਾਰੀ ਗੱਡੀਆਂ ਜਾਂ ਲੰਬੀਆਂ ਗੱਡੀਆਂ ਦੇ ਵਿੱਚ ਨਸ਼ਾ ਸਪਲਾਈ ਹੁੰਦਾ ਸੀ। ਜਦੋਂ ਇਹ ਕਿਹਾ ਗਿਆ ਤਾਂ ਇੱਕ ਉਂਗਲ ਤੁਹਾਡੇ ਵਾਲੇ ਪਾਸੇ ਵੀ ਉੱਠੀ, ਅਕਾਲੀ ਬੀਜੇਪੀ ਵਾਲੇ ਪਾਸੇ ਵੀ ਉੱਠੀ, ਉਹਨਾਂ ਦਾ ਵੀ ਰੁਖ ਕਰਾਂਗਾ। ਖੜਿਆਲ ਜੀ।
ਜੀ ਗੌਰਵ ਜੀ, ਨੰਬਰ 1 ਇਹ ਹੈ, ਮੇਰੀ ਆਮ ਆਦਮੀ ਪਾਰਟੀ ਨੂੰ ਇੱਕ ਰਿਕੁਐਸਟ ਹੈ, ਕਾਈਂਡਲੀ ਤੁਸੀਂ ਥੋੜਾ ਜਿਹਾ ਸੰਜੀਦਗੀ ਦੇ ਨਾਲ ਸਰਕਾਰ ਚਲਾਓ। ਆਲਰੇਡੀ ਤੁਹਾਡੀ ਕਮਜ਼ੋਰ ਨੀਤੀਆਂ ਕਰਕੇ, ਕਮਜ਼ੋਰ ਗਵਰਨੈਂਸ ਕਰਕੇ ਸਿਸਟਮ ਚਰਮਰਾਇਆ ਪਿਆ, ਲਾਅ ਐਂਡ ਆਰਡਰ ਚਰਮਰਾਇਆ ਪਿਆ, ਨਸ਼ੇ ਦੀ ਸਮੱਸਿਆ ਅਸਮਾਨ ਛੂਹ ਰਹੀ ਹੈ, ਗੈਂਗਸਟਰਸ ਖੁੱਲ੍ਹੇਆਮ ਸ਼ਰੇਆਮ ਕੁਝ ਵੀ ਕਰ ਰਹੇ ਹਨ। At least let our bureaucrats work. Gaurav ji, ਇਹ ਪਹਿਲੀ ਸਰਕਾਰ ਹੈ ਜਿਹੜੀ ਡੀਜੀਪੀ ਸਾਹਿਬ ਨੂੰ ਤੇ ਚੀਫ ਸੈਕਟਰੀ ਸਾਹਿਬ ਨੂੰ ਕਹਿ ਕੇ ਆਪਦੇ ਵਰਕਰਾਂ ਨੂੰ ਆਪਦੀ ਰੈਲੀ ਨੂੰ ਐਡਰੈਸ ਕਰਵਾ ਰਹੀ ਹੈ। ਮਤਲਬ ਮੈਂ ਹੈਰਾਨ ਹੋ ਗਿਆ, ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੀ ਹੈ ਸਰਕਾਰ ਤਾਂ ਕਿ ਆਪਦਾ ਮੀਡੀਆ ਨੈਰੇਟਿਵ ਚਲਾ ਸਕਣ। ਉਹ ਜਨਾਬ ਡੀਜੀਪੀ ਸਾਹਿਬ, ਤੁਸੀਂ ਕਹਿ ਰਹੇ ਹੋ ਬਾਈਟਸ ਦਿਓ, ਤੁਸੀਂ ਕਹਿ ਰਹੇ ਹੋ ਇੰਟਰਵਿਊਜ਼ ਕਰੋ, ਪ੍ਰੈਸ ਕਾਨਫਰੰਸਸ ਕਰੋ, ਸਾਡੀ ਰੈਲੀ ਤੇ ਆਓ, ਸਾਡੇ ਵਰਕਰਾਂ ਨੂੰ ਐਡਰੈਸ ਕਰੋ, ਸਿਰਫ ਔਰ ਸਿਰਫ ਪਾਰਟੀ ਦੀ ਇਮੇਜ ਨੂੰ ਪ੍ਰੋਟੈਕਟ ਕਰਨ ਲਈ, ਤੇ ਪੰਜਾਬ ਦੀ ਇਮੇਜ ਦਾ ਕੀ, ਪੰਜਾਬ ਦੀ ਛਵੀ ਦਾ ਕੀ, ਇਹਨਾਂ ਨੂੰ ਕੋਈ ਖਿਆਲ ਨਹੀਂ। ਫਿਰ ਚੀਫ ਸੈਕਟਰੀ ਸਾਹਿਬ, ਗੌਰਵ ਜੀ, ਆਲਰੇਡੀ ਪ੍ਰੋਬਲਮਸ ਘੱਟ ਹੈ, ਆਲਰੇਡੀ ਸਮੱਸਿਆ ਘੱਟ ਹੈ ਪੰਜਾਬ 'ਚ। ਤੁਸੀਂ ਦੇਖੋ ਕਿਹੜੇ ਹਿਸਾਬ ਨਾਲ ਸਾਰਾ ਜਿਹੜਾ ਸਿਸਟਮ ਹੈ ਉਹ ਚਰਮਰਾ ਚੁੱਕਿਆ ਹੈ, ਕਿਹੜੇ ਹਿਸਾਬ ਨਾਲ ਜਿਹੜਾ ਚੰਨੀ ਸਾਹਿਬ ਨੇ ਦੋ ਮੁੰਡਿਆਂ ਨਾਲ ਇੰਟਰੈਕਸ਼ਨ ਕੀਤੀ, ਉਹਨਾਂ ਨੇ ਦੱਸਿਆ ਪਿੰਡ 'ਚ 98% ਲੋਕ ਨਸ਼ਾ ਕਰ ਰਹੇ ਨੇ।
ਠੀਕ ਹੈ।
ਐਨਸੀਆਰਬੀ ਦੀ ਰਿਪੋਰਟ ਹੈ, ਸਭ ਤੋਂ ਵੱਧ ਨਸ਼ੇ ਕਰਕੇ ਮੌਤਾਂ ਪੰਜਾਬ 'ਚ ਹੋ ਰਹੀਆਂ due to drug overdose. ASI ਦਾ ਇੱਕ ਰੀਸੈਂਟ ਅਸੀਂ ਬਾਈਟ ਵੀ ਦੇਖ ਰਹੇ ਸੀ, ਵੀਡੀਓ ਅੱਗੇ ਹੈਗੀ, ਉਹਦਾ ਬੇਟਾ ਡਰੱਗ ਓਵਰਡੋਜ਼ ਕਰਕੇ ਮਰ ਗਿਆ। ਇੱਕ ਦਿਨ ਪਹਿਲਾਂ ਸੈਂਟਰ ਤੋਂ ਆਇਆ ਸੀਗਾ, ਡੀ ਐਡਿਕਸ਼ਨ ਸੈਂਟਰ ਤੋਂ। ਉਹ ਕਹਿੰਦਾ ਆਪਣੇ ਬੱਚੇ ਬਿਹਾਰ ਜਾਂ ਯੂਪੀ ਭੇਜ ਦਿਓ ਜੇ ਬਚਾਉਣੇ ਆ ਤੁਸੀਂ। ਉਹ ਵੀ ਕਹਿੰਦਾ ਪੁਲਿਸ ਹੈਲਪਲੈਸ ਹੋਈ ਪਈ ਹੈ। ਫਿਰ ਹੋਰ ਅੱਗੇ ਆ ਜਾਓ ਗੌਰਵ ਜੀ, ਤੁਸੀਂ ਦੇਖਿਆ ਕਿਹੜੇ ਹਿਸਾਬ ਨਾਲ ਉਹ ਦੋ ਮੁੰਡਿਆਂ ਨੇ ਜਿਹੜੇ ਚੰਨੀ ਸਾਹਿਬ ਨਾਲ ਇੰਟਰੈਕਟ ਕਰ ਰਹੇ ਸੀ ਦੱਸਿਆ ਵੀ 5 ਮਿੰਟਾਂ 'ਚ ਚਿੱਟਾ ਡਿਲੀਵਰ ਹੋ ਰਿਹਾ, 5 ਮਿੰਟਾਂ 'ਚ। ਡੋਮਿਨੋਜ਼ ਪੀਜ਼ਾ ਨੂੰ ਅੱਧਾ ਘੰਟਾ ਲੱਗਦਾ, ਡੋਮਿਨੋਜ਼ ਪੀਜ਼ਾ ਡਿਲੀਵਰ ਕਰਨ 'ਚ ਅੱਧਾ ਘੰਟਾ ਲੱਗਦਾ, ਬਲਿੰਕਿਟ ਨੂੰ 10 ਮਿੰਟ ਲੱਗਦੇ ਆ ਤੇ ਚਿੱਟਾ ਵੇਚਣ ਵਾਲਿਆਂ ਨੂੰ 5 ਮਿੰਟ ਲੱਗਦੇ ਆ ਡਿਲੀਵਰ ਕਰਨ ਦੇ ਵਿੱਚ, ਉਹ ਵੀ ਘਰ ਤੱਕ ਹੋਮ ਡਿਲੀਵਰੀ ਹੋ ਰਹੀ ਹੈ 5 ਮਿੰਟਾਂ ਦੇ ਵਿੱਚ। ਇਹ ਤੋਂ ਬਾਅਦ ਹਾਲਾਤ ਕਿਵੇਂ ਨੇ ਗੌਰਵ ਜੀ?
ਠੀਕ ਹੈ।
ਉਸ ਤੋਂ ਬਾਅਦ ਹੋਰ ਅੱਗੇ ਆ ਜਾਓ, ਇਹ ਸਾਰਾ ਜ਼ੋਰ ਮੀਡੀਆ ਨੈਰੇਟਿਵ ਤੇ ਲਾਉਂਦੇ ਆ।
ਹੂੰ ਹੂੰ ਹੂੰ
ਟਾਈਟਲ ਦੇਖੋ, ਵਾਰ ਅਗੇਂਸਟ ਡਰੱਗਸ ਬਦਲਤਾ ਜਦੋਂ ਫੇਲ ਹੋ ਗਏ, ਯੁੱਧ ਨਸ਼ੇ ਵਿਰੁੱਧ ਜਦੋਂ ਫੇਲ ਹੋ ਗਿਆ, ਇਹ ਵੀ ਉਹਨੂੰ ਨਾਂ ਬਦਲ ਕੇ ਕਰਤਾ ਯੁੱਧ ਨਸ਼ੇ ਵਿਰੁੱਧ 2.0, ਜਦੋਂ ਉਹ ਵੀ ਫੇਲ ਹੋ ਗਿਆ ਫਿਰ ਪੜਾਅ ਅਗਲਾ ਕਰਤਾ।
ਹੂੰ ਹੂੰ
ਜਨਾਬ, ਜਿੰਨਾ ਧਿਆਨ ਤੁਸੀਂ ਮੀਡੀਆ ਨੈਰੇਟਿਵ ਤੇ ਲਾਉਣੇ ਹੋ ਨਾ, ਉਹਦਾ 10% ਜੇ ਗਰਾਊਂਡ ਲੈਵਲ ਤੇ ਲਾ ਦਿੱਤਾ ਤਾਂ ਹਾਲਾਤ ਬਿਹਤਰ ਹੋ ਸਕਦੇ।
ਹੂੰ ਮਤਲਬ ਤੁਹਾਨੂੰ ਲੱਗਦਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਫੇਜ਼ 1 ਫੇਲ ਹੈ?
ਮੈਂ ਕਹਿੰਦਾ ਗੌਰਵ ਜੀ, ਪੂਰੇ ਤਰੀਕੇ ਨਾਲ ਕੰਮ ਨਹੀਂ ਕਰਕੇ ਤਾਂ ਰੋਜ਼ ਚਿੱਟੇ ਤੇ ਕੇਸ ਅੱਗੇ ਆ ਰਹੇ, ਕੰਧਾਂ ਤੇ ਲਿਖਿਆ ਪਿਆ ਚਿੱਟਾ ਇੱਥੇ ਵਿਕਦਾ, ਹਾਈ ਕੋਰਟ ਸੰਗਿਆਨ ਲੈ ਰਹੀ ਹੈ, ਇਹਨਾਂ ਨੂੰ ਫਟਕਾਰ ਲਾ ਰਹੀ ਹੈ। ਤੇ ਮੈਂ ਪੁੱਛਣਾ ਚਾਹਣਾ ਆਮ ਆਦਮੀ ਪਾਰਟੀ ਸਰਕਾਰ ਨੂੰ, ਨਸ਼ਾ ਤਸਕਰ ਜਾ ਕੇ, ਇੱਕ ਲਾਸਟ ਪੁਆਇੰਟ ਹੈ ਗੌਰਵ ਜੀ, ਲਾਸਟ ਪੁਆਇੰਟ, ਇਹ ਸਰਕਾਰ ਉਹ ਸਰਕਾਰ ਹੈ ਜਿਹਨੇ ਇਲਜ਼ਾਮ ਲਾ ਕੇ ਮਾਫੀ ਮੰਗੀ ਹੈ, ਯੂ ਟਰਨ ਮਾਰੇ ਹੈ, ਲਿਖਤ ਮਾਫੀਨਾਮਾ ਤੱਕ ਦਿੱਤਾ ਤੇ ਮਜੀਠੀਆ ਸਾਹਿਬ ਦੇ ਕੇਸ 'ਚ 4, 4.25 ਸਾਲ ਹੋ ਗਏ, ਚਲਾਨ ਤੱਕ ਨਹੀਂ ਪੇਸ਼ ਕੀਤਾ ਗਿਆ।
ਠੀਕ ਹੈ, ਮੈਂ ਚਲੋ ਠੀਕ ਹੈ, ਠੀਕ ਹੈ। ਹੂੰ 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 ਜੀ ਜੀ ਹੂੰ
ਇੱਥੋਂ ਤੱਕ ਇਹਨਾਂ ਦੇ ਕੋਲ ਜੇ ਪ੍ਰਤਾਪ ਜੀ ਨੇ ਇਹਨਾਂ ਦੇ ਐਮਪੀ ਦਾ ਨਾਂ ਲੈ ਕੇ ਕਿਹਾ ਸੀਗਾ, ਦੋ ਪੁਲਿਸ ਅਫਸਰਾਂ ਨੂੰ ਸ਼ਹਿ ਦਿੰਦਾ ਹੈ, ਇੱਕ ਡੀਐਸਪੀ ਤੇ ਐਸਪੀ ਦੇ ਨਸ਼ਾ ਤਸਕਰੀ ਦੇ ਇਨਵੋਲਵ ਨੇ।
ਠੀਕ ਹੈ। ਠੀਕ ਹੈ।
ਤੇ ਲਾਸਟ ਚੀਜ਼ ਜਿਹੜੀ ਹੈ, ਆਮ ਆਦਮੀ ਪਾਰਟੀ ਡੌਲ ਡਰਾਈਵਰ ਤੇ ਰਿਫਲੈਕਟ ਨਾ ਕਰੇ।
ਚਲੋ ਮੈਂ ਉਹੀ ਕਹਿ ਰਿਹਾ ਸੀ, ਮੈਂ ਸਟਾਰਟਿੰਗ ਇੱਥੋਂ ਕੀਤੀ ਖਡਿਆਲ ਸਾਹਿਬ ਕਿ ਡਰੱਗਸ ਦੇ ਉੱਤੇ ਬਹੁਤ ਸਾਰੀਆਂ ਡਿਬੇਟਸ ਹੋਈਆਂ ਨੇ, ਉਹ ਘੁੰਮ ਫਿਰ ਕੇ ਉਹੀ ਪੁਆਇੰਟਸ ਦੁਬਾਰਾ ਆਉਂਦੇ ਨੇ। ਮੈਂ ਥੋੜਾ ਜਿਹਾ ਮੌਜੂਦਾ ਸਥਿਤੀ ਦੇ ਉੱਤੇ ਫੋਕਸ ਕਰਨ ਦੀ ਕੋਸ਼ਿਸ਼ ਕਰ ਰਿਹਾ ਅੱਜ ਕਿ ਐਗਜ਼ੈਕਟਲੀ ਫਰਸਟ ਫੇਜ਼ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਸੈਕੰਡ ਦੇ ਵਿੱਚ ਸਰਕਾਰ ਪਹੁੰਚ ਗਈ ਹੈ, ਤਾਂ ਉਸ ਦਾ ਕੀ ਅਸਰ ਨਜ਼ਰ ਆਉਂਦਾ। ਮੈਂ ਕਲੇਰ ਸਾਹਿਬ ਦਾ ਰੁਖ ਕਰਦਾ, ਸਟੂਡੀਓ 'ਚ ਮੌਜੂਦ ਨੇ। ਕਲੇਰ ਸਾਹਿਬ, ਮੈਂ ਤੁਹਾਡੇ ਲੀਡਰਾਂ ਦੀ ਸਟੇਟਮੈਂਟ ਵੀ ਸੁਣ ਰਿਹਾ। ਦੇਖੋ, ਗੱਲ ਇਹ ਹੈ ਕਿ ਡਰੱਗਸ ਦੇ ਅਗੇਂਸਟ ਗਵਰਨਰ ਸਾਹਿਬ ਦੀ ਸਟੇਟਮੈਂਟ ਵੀ ਆਉਂਦੀ, ਮੈਨੂੰ ਲੱਗਦਾ ਸੂਈ ਸਾਹਿਬ ਉਹਦੇ ਉੱਪਰ ਰਿਐਕਟ ਕਰਨਗੇ, ਪਰ ਪਹਿਲਾਂ ਮੈਂ ਕਲੇਰ ਸਾਹਿਬ ਦਾ ਰਿਐਕਸ਼ਨ ਜ਼ਰੂਰ ਲੈਣਾ ਕਿ ਕੋਈ ਵੀ ਕਦਮ ਪੁੱਟਿਆ ਜਾਵੇ, ਚਾਹੇ ਉਹ ਨਿੱਕਾ ਹੋਵੇ ਵੱਡਾ ਹੋਵੇ, ਕਿ ਉਸ ਦਾ welcome ਹੋਣਾ ਚਾਹੀਦਾ ਹੈ ਜਾਂ ਨਹੀਂ। ਤੁਹਾਨੂੰ ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਦੇ ਵਿੱਚ ਜਿਹੜਾ ਸੈਕੰਡ ਫੇਜ਼ ਹੈ, ਕੀ ਲੱਗ ਰਿਹਾ ਕਿ ਵਾਕਈ ਪੰਜਾਬ ਉਸ ਪਾਸੇ ਵੱਧ ਰਿਹਾ ਹੈ ਜਾਂ ਕਦਮ ਵਧਾਉਣ ਦੀ ਕੋਸ਼ਿਸ਼ ਹੋ ਰਹੀ ਹੈ?
ਗੌਰਵ ਜੀ, ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੂੰ ਵਧਾਈ ਹੈ ਕਿ ਰੈਲੀ ਤਾਂ ਚਲੋ ਫਲਾਪ ਹੋਈ ਗਈ ਸੀ, ਪਰ ਜਿਹੜਾ ਡਿਪਟੀ ਸੀਐਮ ਦਾ ਝਗੜਾ ਜਿਹਦੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਫੋਰਟਿਸ ਦਾਖਲ ਹੋਏ ਸੀ, ਉਹ ਕਿਸੇ ਤਰੀਕੇ ਧਰਿਆ ਢੱਕਿਆ ਰਹਿ ਗਿਆ ਤੇ ਮੁੱਖ ਮੰਤਰੀ ਔਖੇ ਸੌਖੇ ਆਮ ਆਦਮੀ ਪਾਰਟੀ ਕਾਮਯਾਬ ਰਹਿ ਗਈ ਕਿ ਚੱਲ ਇਹਨਾਂ ਨੂੰ ਕਿੱਲੀ ਚਾਹਲਾਂ ਰੈਲੀ ਤੇ ਲੈ ਜੀ।
ਹੂੰ
ਦੇਖੋ, ਜੇ ਵਿਰੋਧੀ ਪਾਰਟੀਆਂ ਦਾ ਸਵਾਲ ਹੈ ਤਾਂ ਸਵਾਲ ਬੜਾ ਜਾਇਜ਼ ਹੈ। ਇਹ ਕਿਹੜਾ ਬਦਲਾਅ ਆਇਆ ਪੰਜਾਬ ਦੇ ਵਿੱਚ ਕਿ ਤੁਸੀਂ ਸਰਕਾਰੀ ਖਰਚੇ ਦੇ ਉੱਤੇ ਪਾਰਟੀਆਂ ਦੀਆਂ ਰੈਲੀਆਂ ਕਰ ਰਹੇ ਹੋ? ਇਹ ਸਰਕਾਰੀ ਫੰਕਸ਼ਨ ਹੈ ਕਿ ਪੋਲੀਟੀਕਲ ਫੰਕਸ਼ਨ ਹੈ? ਪਹਿਲਾਂ ਆਮ ਆਦਮੀ ਪਾਰਟੀ ਦੇ ਬੁਲਾਰੇ ਮੈਨੂੰ ਇਹ ਦੱਸ ਦੇਣ, ਕਿਉਂਕਿ ਸਰਕਾਰੀ ਜੇ ਫੰਕਸ਼ਨ ਹੈ ਤਾਂ ਸਰਕਾਰੀ ਫੰਕਸ਼ਨ ਦਾ ਇੱਕ ਡੈਕੋਰਮ ਹੁੰਦਾ, ਇੱਕ ਪ੍ਰੋਟੋਕਾਲ ਹੁੰਦਾ।
ਹੂੰ
ਸਰਕਾਰੀ ਫੰਕਸ਼ਨਾਂ ਤੇ ਪਾਰਟੀ ਦੇ ਸਿੰਬਲ ਨਹੀਂ ਲੱਗਦੇ। ਸਰਕਾਰੀ ਫੰਕਸ਼ਨਾਂ ਦੇ ਉੱਤੇ ਇਹ ਜਿਹੜੇ ਤੁਸੀਂ ਦਿੱਲੀਓਂ ਲੀਡਰ ਬੁਲਾਏ ਨੇ, ਉਹ ਕਿਹੜੇ ਕਨਸਟੀਟਿਊਸ਼ਨਲ ਅਹੁਦੇ ਤੇ ਨੇ ਜੀ? ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਪੰਜਾਬ ਸਰਕਾਰ ਦੇ ਫੰਕਸ਼ਨ ਨੂੰ ਕਿਸ ਕਪੈਸਿਟੀ 'ਚ ਐਡਰੈਸ ਕੀਤਾ? ਔਰ ਖਾਸ ਕਰਕੇ ਚਲੋ ਡੀਜੀਪੀ ਤੇ ਜਿਹੜਾ ਚੀਫ ਸੈਕਟਰੀ ਸਾਹਿਬ ਨੇ ਤਾਂ ਜੱਗੋਂ 13ਵੀਂ ਉਹ ਕਰਤੀ, ਮਤਲਬ ਸੰਵਿਧਾਨਿਕ ਅਹੁਦੇ ਤੇ ਬੈਠੇ ਬੰਦੇ, ਸੈਂਟਰਲ ਸਰਵਿਸ ਰੂਲਸ ਨਾਲ ਗਵਰਨਡ ਬੰਦੇ, ਉਹਨਾਂ ਨੇ ਪਾਰਟੀ ਦੀ ਰੈਲੀ ਨੂੰ ਨਾਲੇ ਤਾਂ ਐਡਰੈਸ ਕੀਤਾ ਔਰ ਰੈਲੀ ਦੇ ਵਿੱਚ ਚੱਲਿਆ ਕੀ?
ਹੂੰ
ਆਪ ਦਾ ਸ਼ਕਤੀ ਪ੍ਰਦਰਸ਼ਨ, ਮਿਸ਼ਨ 2027।
ਹੂੰ
ਤੁਸੀਂ ਇਕੱਲਾ ਡਰੱਗਸ ਦਾ ਨਾਂ ਦੇ ਕੇ ਸਿਰਫ ਤੇ ਸਿਰਫ ਕਿਉਂਕਿ ਖਰਚਾ ਤੁਸੀਂ ਸਰਕਾਰ ਤੇ ਪਾਉਣਾ ਸੀ, ਸਰਕਾਰ ਦੀ ਮਸ਼ੀਨਰੀ ਵਰਤੀ, ਸਾਰੇ ਪੰਜਾਬ ਦੀਆਂ ਬੱਸਾਂ ਲਾਤੀਆਂ ਕਿ ਰੈਲੀ 'ਚ ਇਕੱਠ ਕਰੋ, ਤਾਂ ਵੀ ਇਕੱਠ ਨਹੀਂ ਹੋਇਆ, ਤੇ ਤੁਸੀਂ ਉਹਨੂੰ ਸਰਕਾਰੀ ਫੰਕਸ਼ਨ ਦਾ ਨਾਂ ਦੇ ਰਹੇ ਹੋ। ਤਾਂ ਮੈਂ ਪਹਿਲਾਂ ਇਸੇ ਸਵਾਲ ਦਾ ਜਵਾਬ ਮੰਗਦਾ ਕਿ ਜੇ ਤਾਂ ਇਹ ਪਾਰਟੀ ਦਾ ਫੰਕਸ਼ਨ ਸੀ, ਜੇ ਆਮ ਆਦਮੀ ਪਾਰਟੀ ਦੀ ਰੈਲੀ ਸੀ, ਜੇ ਮਿਸ਼ਨ 2027 ਸੀ, ਜੇ ਝਾੜੂ ਦੇ ਪੋਸਟਰ ਲਾਏ ਸੀ, ਤਾਂ ਉੱਥੇ ਕੈਪ ਸਿਨਹਾ ਸਾਹਿਬ ਜਿਹੜੇ ਸਾਡੇ ਮੁੱਖ ਸਕੱਤਰ ਨੇ ਤੇ DGP Punjab, ਉਹਨਾਂ ਨੇ ਕਿਸ ਹੈਸੀਅਤ 'ਚ ਸੰਬੋਧਨ ਕੀਤਾ?
ਠੀਕ ਹੈ, ਹੂੰ
ਜੇ ਸਰਕਾਰੀ ਫੰਕਸ਼ਨ ਸੀ, ਫਿਰ ਸਰਕਾਰੀ ਫੰਕਸ਼ਨ ਦੇ ਤਾਂ ਪ੍ਰੋਟੋਕਾਲ ਹੁੰਦੇ ਨੇ।
ਹੂੰ
ਉੱਥੇ ਰਾਸ਼ਟਰਗਾਨ ਤੋਂ ਸ਼ੁਰੂਆਤ ਹੁੰਦੀ ਹੈ, ਰਾਸ਼ਟਰਗਾਨ ਨਾਲ ਸਰਕਾਰੀ ਫੰਕਸ਼ਨ ਖਤਮ ਹੁੰਦਾ ਹੈ, ਲੇਟੈਸਟ ਗਾਈਡਲਾਈਨਸ ਆਹੀ ਨੇ।
ਠੀਕ ਹੈ। ਹੂੰ ਹੂੰ
ਤਾਂ ਫਿਰ ਉੱਥੇ ਅਰਵਿੰਦ ਕੇਜਰੀਵਾਲ, ਸਿਸੋਦੀਆ ਸਾਹਿਬ ਇਹ ਕਿਸ ਕਪੈਸਿਟੀ 'ਚ ਉੱਥੇ ਬੁਲਾਏ ਗਏ?
ਠੀਕ ਹੈ।
ਨੰਬਰ 2, ਤੁਸੀਂ ਗੱਲ ਕਰਦੇ ਹੋ ਜੀ ਸਾਡਾ ਬੜਾ ਕਾਮਯਾਬ ਰਿਹਾ ਜੀ ਫੇਜ਼ 1, ਇਹ ਕਹਿੰਦੇ ਜੀ ਗਵਰਨਰ ਸਾਹਿਬ ਨੇ ਤਾਰੀਫ ਕਰਤੀ। ਮੈਂ ਇਹਨਾਂ ਨੂੰ ਪਾਸੀ ਸਾਹਿਬ ਨੂੰ ਪੁੱਛਦਾ ਕਿ ਫਿਰ ਜਿਹੜੀ ਹਾਈ ਕੋਰਟ ਨੇ ਟਿੱਪਣੀ ਕੀਤੀ, ਜਿੱਥੇ ਇਹ ਗੱਲ ਕਹੀ ਗਈ ਕਿ ਪੰਜਾਬ ਦੇ ਹਾਲਾਤ ਨੇ ਕਿ ਲੱਗ ਰਿਹਾ ਕਿ ਨਸ਼ਾ ਸਰਕਾਰ ਵਕਾਰੀ ਆ ਆਮ ਆਦਮੀ ਪਾਰਟੀ ਦੀ, ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ, ਉਹਦੇ ਬਾਰੇ ਆ ਪਾਸੀ ਸਾਹਿਬ ਨੇ ਕੀ ਕਹਿਣਾ?
ਹੂੰ
ਇਹ ਤਾਂ ਔਨ ਰਿਕਾਰਡ ਹੈ।
ਹੂੰ
ਔਰ ਇਹ ਕਹਿੰਦੇ ਜੀ ਬਹੁਤ ਵੱਡੀ ਬਰਾਮਦਗੀ ਹੋ ਗਈ ਜੀ, ਅਸੀਂ ਤਾਂ ਪ੍ਰਾਪਰਟੀਆਂ ਸੀਜ਼ ਕਰ ਲੀਆਂ। ਤੇ ਹਾਈ ਕੋਰਟ ਦੇ ਵਿੱਚ ਔਨ ਐਫੀਡੇਵਿਟ, ਪਾਸੀ ਸਾਹਿਬ ਇਹ ਔਨ ਰਿਕਾਰਡ ਗੱਲ ਹੈ, ਇਹਦਾ ਜਵਾਬ ਦੇ ਕੇ ਜਾਣਾ ਹੈ।
ਹੂੰ
ਹਾਈ ਕੋਰਟ ਦੇ ਵਿੱਚ ਔਨ ਐਫੀਡੇਵਿਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਕਿ ਜਿਹੜੇ ਅਸੀਂ ਘਰ ਢਾਏ ਨੇ ਉਹ ਕੋਈ ਘਰ ਅਸੀਂ ਡਰੱਗ ਸਮਗਲਰ ਕਰਕੇ ਨਹੀਂ ਢਾਇਆ, ਉਹ ਸਿਰਫ ਤੇ ਸਿਰਫ ਮਿਊਨਿਸਪਲ ਲਾਜ਼ ਦੀ ਵਾਇਲੇਸ਼ਨ ਦੇ ਵਿੱਚ ਢਾਏ ਨੇ। ਸੋ ਸਵਾਲ ਗੌਰਵ ਜੀ ਵੱਡਾ ਇਹ ਖੜਾ ਹੁੰਦਾ ਹੈ ਕਿ ਕੀ ਕਿਸੇ ਪੋਲੀਟੀਕਲ ਪਾਰਟੀ ਨੂੰ ਸਰਕਾਰੀ ਪੈਸੇ ਦਾ ਦੁਰਉਪਯੋਗ ਕਰਕੇ ਆਪਣਾ ਚੋਣ ਪ੍ਰਚਾਰ ਚਲਾਉਣ ਦਿੱਤਾ ਜਾ ਸਕਦਾ?
ਹੂੰ
ਟੈਂਟ ਮੰਗਾ ਲਏ ਦਿੱਲੀੋਂ, ਕੁਰਸੀਆਂ ਮੰਗਾ ਲਈਆਂ ਦਿੱਲੀੋਂ।
ਮਤਲਬ ਤੁਹਾਨੂੰ ਰੈਲੀ ਤੋਂ ਇਤਰਾਜ਼ ਹੈ, ਤੁਹਾਨੂੰ ਰੈਲੀ ਤੇ ਇਤਰਾਜ਼ ਹੈ। ਮੈਨੂੰ ਤਾਂ ਦੋ ਵੱਖ-ਵੱਖ ਚੀਜ਼ਾਂ ਨਜ਼ਰ ਆ ਰਹੀਆਂ ਨੇ ਨਾ, ਇੱਕ ਹੈ ਰੈਲੀ ਤੇ ਇੱਕ ਹੈ ਪੂਰੀ ਮੁਹਿੰਮ।
ਰੈਲੀ ਸਾਨੂੰ ਇਤਰਾਜ਼ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਬਾਰਡਰ ਸਟੇਟ ਦੇ ਵਿੱਚ ਰਾਜਨੀਤੀਕਰਨ ਕੀਤਾ ਜਾ ਰਿਹਾ ਅਫਸਰਸ਼ਾਹੀ ਦਾ।
ਜੀ।
ਦੇਖੋ ਡੀਜੀਪੀ ਸਾਹਿਬ ਤੇ ਮੁੱਖ ਸਕੱਤਰ ਸਾਹਿਬ, ਦੇਖੋ ਹਰ ਪੰਜਾਬੀ ਨੂੰ ਮਾਣ ਹੈ ਚੀਫ ਸੈਕਟਰੀ ਦੀ ਚੇਅਰ ਤੇ, ਮੈਂ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦਾ, ਡੀਜੀਪੀ ਦੀ ਚੇਅਰ ਤੇ।
ਹੂੰ ਬਿਲਕੁਲ।
ਇਹ ਚੇਅਰਸ ਸੈਕਟਰੀਏਟ ਦੇ ਵਿੱਚ ਹੀ ਸੋਹਣੀਆਂ ਲੱਗਦੀਆਂ, ਇਹ ਚੇਅਰਸ ਆਪਣੇ ਦਫ਼ਤਰ 'ਚ ਹੀ ਸੋਹਣੀਆਂ ਲੱਗਦੀਆਂ ਨੇ।
ਹੂੰ
ਅੱਜ ਤੱਕ ਯੂਨੀਫਾਰਮ ਪਾ ਕੇ ਦੱਸੋ ਜੀ ਮੈਨੂੰ ਕਿਹੜੇ ਡੀਜੀਪੀ ਸਾਹਿਬ ਨੇ ਜਾ ਕੇ ਪੋਲੀਟੀਕਲ ਰੈਲੀ ਐਡਰੈਸ ਕੀਤੀ? ਉਹ ਤਾਂ ਗੱਲ ਕੀ ਹੋ ਰਹੀ ਹੈ, ਉੱਥੇ ਵਿਰੋਧੀਆਂ ਤੇ ਤੰਜ ਕਸੇ ਜਾ ਰਹੇ ਨੇ।
ਠੀਕ ਹੈ,
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਬਿਆਨ ਚੱਕ ਲਓ ਸਾਰਾ, ਉਹਨਾਂ ਦੀ ਸਪੀਚ ਚੱਕ ਲਓ, ਸਾਰੀ ਸਪੀਚ ਦੇ ਵਿੱਚ ਉਹੀ ਬਾਦਲ ਸਾਹਿਬ ਦੀਆਂ ਗੱਲਾਂ, ਉਹੀ ਮਜੀਠੀਆ ਸਾਹਿਬ ਦੀਆਂ ਗੱਲਾਂ, ਉਹੀ ਪੁਰਾਣੀ ਸਰਕਾਰ ਦੀਆਂ ਗੱਲਾਂ। ਜੇ ਡੀਜੀਪੀ ਸਾਹਿਬ ਨੇ ਕੋਈ ਪੰਜਾਬ ਦੇ ਲੋਕਾਂ ਨੂੰ ਕੁਝ ਐਡਰੈਸ ਕਰਨਾ ਹੈ, ਆਪਣੇ ਦਫ਼ਤਰ ਚੋਂ ਬਹਿ ਕੇ ਕਰ ਲੈਣ, ਮੁੱਖ ਸਕੱਤਰ ਸਾਹਿਬ ਆਪਣੇ ਦਫ਼ਤਰ ਚੋਂ ਕਰ ਲੈਣ।
ਠੀਕ ਹੈ। ਹੂੰ ਠੀਕ ਹੈ, ਚਲੋ ਮੈਂ ਉਸ ਪੁਆਇੰਟ ਦੇ ਉੱਤੇ ਆਣਾ, ਮੈਨੂੰ ਲੱਗ ਹੀ ਰਿਹਾ ਸੀ ਕਿ ਪੂਰੀ ਡਿਬੇਟ ਘੁੰਮ ਕੇ ਉੱਥੇ ਚਲੀ ਜਾਏਗੀ।
ਸੋ ਇਹ ਜਿਹੜਾ ਸਿਆਸੀਕਰਨ, ਜਿਹੜਾ ਆਮ ਆਦਮੀ ਪਾਰਟੀ, ਤਾਂ ਹੀ ਤਾਂ ਬਾਰਡਰ ਸਟੇਟ 'ਚ ਮੈਂ ਇੱਕ ਗੱਲ ਕਹੂੰਗਾ ਜੀ, ਜੇ ਆਹੀ ਸਿਆਸੀਕਰਨ ਇਹਦੇ ਨਤੀਜੇ ਨੇ ਨਾ ਕਿ ਕਿਤੇ ਵੀ ਕਿਸੇ ਨੂੰ ਕੋਈ ਗੋਲੀ ਮਾਰ ਕੇ ਚਲਾ ਜਾਂਦਾ, ਉਹ ਹੁਣ ਤਾਂ ਪਾਸੀ ਸਾਹਿਬ ਤੁਹਾਡੇ ਆਪਦੀ ਪਾਰਟੀ ਦੇ ਲੀਡਰਾਂ ਨੂੰ ਗੋਲੀਆਂ ਵੱਜ ਰਹੀਆਂ ਨੇ।
ਠੀਕ ਹੈ, ਠੀਕ ਠੀਕ ਹੈ। ਜੀ ਜੀ ਜੀ। ਹੂੰ।